ਘਰਾਂ ਕੋਠੀਆਂ ਦੀ ਵੀਡੀਓ ਫ੍ਰੀ ਵਿੱਚ ਚੈਨਲ ਤੇ ਪਵਾਉਣ ਲਈ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਇਸ ਨੰਬਰ ਤੇ ਭੇਜੋ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਕਿਰਪਾ ਪ੍ਰਾਪਰਟੀ ਐਡਵਾਈਜ਼ਰ YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਅੱਜ ਜੋ ਅਸੀਂ ਘਰ ਦੀ ਵੀਡੀਓ ਲੈ ਕੇ ਆਏ ਹਾਂ, ਇਹ ਘਰ ਪੂਰੀ ਆਬਾਦੀ ਦੇ ਵਿੱਚ ਬਣਿਆ ਹੋਇਆ। ਤੁਹਾਨੂੰ ਸਭ ਤੋਂ ਪਹਿਲਾਂ ਗਲੀ ਦਾ ਵਿਊ ਦਿਖਾ ਦਿੰਨੇ ਆ। ਆਹ ਦੇਖੋ ਜੀ, ਖੁੱਲ੍ਹੀ ਡੁੱਲੀ ਗਲੀ ਹੈ। ਆਹ ਦੇਖੋ, ਸਾਰਾ ਆਬਾਦੀ ਦੇ ਵਿੱਚ ਬਣਿਆ ਹੋਇਆ ਜੀ ਘਰ। ਆਹ ਜੀ ਘਰ ਦੀ ਫਰੰਟ ਹੈ। 15 ਫੁੱਟ ਘਰ ਦੀ ਫਰੰਟ ਹੈ, 31 ਫੁੱਟ ਲੰਬਾਈ ਹੈ। ਇਹ ਜੀ 52 ਗਜ ਜਗ੍ਹਾ ਘਰ ਦੀ। ਸਾਰੇ ਘਰ ਵਿੱਚ ਪੱਥਰ ਅਤੇ ਟਾਈਲਾਂ ਦਾ ਕੰਮ ਹੋਇਆ ਹੋਇਆ ਜੀ। ਕਲੀ ਪੇਂਟ ਦਾ ਵੀ ਸਾਰਾ ਕੰਮ ਘਰ ਵਿੱਚ ਬਹੁਤ ਵਧੀਆ ਹੋਇਆ ਹੋਇਆ। ਘਰ ਵਿੱਚ ਦੋ ਕਮਰੇ ਬਣੇ ਹੋਏ ਹਨ, ਇੱਕ ਲੋਬੀ ਏਰੀਆ ਬਣਿਆ ਹੋਇਆ, ਇੱਕ ਰਸੋਈ ਬਣੀ ਹੋਈ ਹੈ ਜੀ, ਇੱਕ ਬਾਥਰੂਮ ਬਣਿਆ ਹੋਇਆ। ਮਾਲਕਾਂ ਦਾ ਨੰਬਰ ਹੈ ਜੀ 7528804022। ਦੋਨੋਂ ਕਮਰੇ ਕਾਫੀ ਖੁੱਲ੍ਹੇ ਡੁੱਲੇ ਬਣੇ ਹੋਏ ਹਨ। ਆਹ ਦੇਖੋ ਜੀ, ਇਹ ਪਹਿਲਾ ਕਮਰਾ ਬਣਿਆ ਹੋਇਆ। ਤੁਹਾਨੂੰ ਸਾਰੇ ਪਾਸੇ ਕੈਮਰਾ ਘੁਮਾ ਕੇ ਦਿਖਾ ਰਹੇ ਹਾਂ। ਇਹਦੇ ਨਾਲ ਅਟੈਚ ਮਿਆਨੀ ਬਣੀ ਹੋਈ ਹੈ। ਆਹ ਦੇਖੋ ਜੀ, ਇੱਧਰਲੇ ਪਾਸੇ ਮਿਆਨੀ ਬਣੀ ਹੋਈ ਹੈ। ਜਿੰਨਾ ਮਰਜ਼ੀ ਸਮਾਨ ਰੱਖਣ ਨੂੰ, ਵੇਸਟ ਕੋਈ ਸਮਾਨ ਹੋਵੇ ਤਾਂ ਮਿਆਨੀ ਵਿੱਚ ਰੱਖ ਸਕਦੇ ਆ। ਮਾਲਕਾਂ ਨੇ ਕਿਹਾ ਹੈ ਜੀ, ਘਰ ਹਜੇ ਨਵਾਂ ਹੀ ਬਣਿਆ, ਸਾਲ ਡੇਢ ਸਾਲ ਹੋਇਆ ਜੀ ਘਰ ਬਣੇ ਨੂੰ। ਬਾਕੀ ਤੁਸੀਂ ਵੀਡੀਓ ਵਿੱਚ ਦੇਖ ਹੀ ਰਹੇ ਹੋ ਕਿ ਹਰ ਚੀਜ਼ ਨਵੀਂ ਲੱਗੀ ਹੋਈ ਹੈ। ਦਰਵਾਜ਼ੇ ਵੀ ਸਾਰੇ ਨਵੇਂ ਲੱਗੇ ਹੋਏ ਹਨ। ਆਹ ਜੀ ਕਿਚਨ ਬਣੀ ਹੋਈ ਹੈ। ਕਿਚਨ ਵਿੱਚ ਸਾਰੀ ਦੀਵਾਰ ਤੇ ਟਾਇਲ ਲੱਗੀ ਹੋਈ ਹੈ। ਇੱਕ ਪਾਸੇ ਖਿੜਕੀ ਲੱਗੀ ਹੋਈ ਹੈ ਵੈਂਟੀਲੇਸ਼ਨ ਵਾਸਤੇ। ਤੇ ਆਹ ਜੀ ਸਾਹਮਣੇ ਪਾਸੇ ਦੂਜਾ ਕਮਰਾ ਬਣਿਆ ਹੋਇਆ। ਦੂਜਾ ਕਮਰਾ ਵੀ ਪਹਿਲੇ ਕਮਰੇ ਵਾਂਗੂ ਖੁੱਲ੍ਹਾ ਡੁੱਲਾ ਬਣਿਆ ਹੈ ਜੀ। ਮਾਲਕਾਂ ਨੇ ਘਰ ਦੀ ਡਿਮਾਂਡ 14 ਲੱਖ ਰੁਪਏ ਰੱਖੀ ਹੈ। ਬਾਕੀ ਤੁਸੀਂ ਰੇਟ ਦੀ ਗੱਲਬਾਤ ਫੋਨ ਤੇ ਕਰ ਸਕਦੇ ਹੋ, ਲੋਕੇਸ਼ਨ ਦੀ ਗੱਲਬਾਤ ਵੀ ਫੋਨ ਤੇ ਕਰ ਸਕਦੇ ਹੋ। ਬਾਕੀ ਲੋਕੇਸ਼ਨ ਤੁਹਾਨੂੰ ਮੈਂ ਵੀ ਦੱਸ ਦਿੰਨਾ। ਇਹ ਘਰ ਲੁਧਿਆਣੇ ਵਿੱਚ ਪਿੰਡ ਤਾਜਪੁਰ ਵਿੱਚ ਬਣਿਆ ਹੋਇਆ ਜੀ। ਗੁਰੂ ਰਾਮਦਾਸ ਨਗਰ ਵਿੱਚ ਬਣਿਆ ਹੋਇਆ ਜੀ ਘਰ ਇਹ। ਬਾਕੀ ਤੁਹਾਨੂੰ ਕਿਹੜੇ ਏਰੀਏ ਵਿੱਚ ਘਰ ਜਾਂ ਕੋਠੀ ਚਾਹੀਦੀ ਹੈ, ਤੁਸੀਂ ਕਮੈਂਟ ਵਿੱਚ ਦੱਸ ਸਕਦੇ ਹੋ। ਅਸੀਂ ਉਧਰ ਵਾਲੀ ਸਾਈਡ ਮੁਹੱਈਆ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਜੀ।
ਆਹ ਜੀ ਵਾਸ਼ਰੂਮ ਬਣਿਆ ਹੋਇਆ। ਵਾਸ਼ਰੂਮ ਵਿੱਚ ਦੇਖ ਸਕਦੇ ਹੋ, ਸਾਰੀ ਦੀਵਾਰ ਤੇ ਟਾਇਲ ਲੱਗੀ ਹੋਈ ਹੈ, ਫਰਸ਼ ਤੇ ਵੀ ਟਾਇਲ ਲੱਗੀ ਹੋਈ ਹੈ। ਟੂਟੀਆਂ, ਸ਼ਾਵਰ ਦਾ ਕੰਮ ਸਾਰਾ ਓਕੇ ਰਿਪੋਰਟ ਹੋਇਆ ਹੈ ਜੀ। ਵਾਸ਼ਰੂਮ ਦੇ ਬਾਹਰਲੇ ਪਾਸੇ ਵਾਸ਼ ਬੇਸਿਨ ਲਗਵਾਇਆ ਹੋਇਆ। ਆਹ ਦੇਖੋ ਜੀ, ਆਹ ਵਾਸ਼ ਬੇਸਿਨ ਲੱਗਾ ਹੋਇਆ। ਦੂਜੀ ਮੰਜ਼ਿਲ ਤੋਂ ਵੀ ਤੁਹਾਨੂੰ ਸਾਰਾ ਘਰ ਦਿਖਾ ਦਿੰਨੇ ਆਪਾਂ ਇੱਕ ਵਾਰੀ। ਬਾਕੀ ਅਸੀਂ ਸ਼ਹਿਰਾਂ ਅਤੇ ਜ਼ਿਲ੍ਹਿਆਂ ਮੁਤਾਬਿਕ ਪਲੇਲਿਸਟ ਤਿਆਰ ਕਰ ਰਹੇ ਹਾਂ। ਤੁਹਾਨੂੰ ਜਿਹੜੇ ਸ਼ਹਿਰ ਅਤੇ ਜ਼ਿਲ੍ਹੇ ਵਿੱਚ ਘਰ ਚਾਹੀਦਾ ਹੋਵੇ, ਤੁਸੀਂ ਚੈਨਲ ਦੀ ਪਲੇਲਿਸਟ 'ਤੇ ਜਾ ਕੇ ਉਹਦੇ ਵਿੱਚ ਜਿਹੜੇ ਸ਼ਹਿਰ ਵਿੱਚ ਚਾਹੀਦਾ, ਉਹ ਸ਼ਹਿਰ ਨੂੰ ਓਪਨ ਕਰਕੇ ਸਾਰੇ ਘਰ ਦੀ ਵੀਡੀਓ ਦੇਖ ਸਕਦੇ ਹੋ। ਉਹ 'ਚ ਤੁਸੀਂ ਘਰ ਕੋਠੀ ਦੀ ਚੁਆਇਸ ਕਰ ਸਕਦੇ ਹੋ ਜੀ। ਪੌੜੀਆਂ ਵਿੱਚ ਇੱਕ ਸਾਈਡ ਤੇ ਸਟੀਲ ਦੀ ਗ੍ਰਿਲ ਲੱਗੀ ਹੋਈ ਹੈ। ਪੌੜੀਆਂ ਵਿੱਚ ਵੀ ਪੱਥਰ ਸਾਰਾ ਲੱਗਾ ਹੋਇਆ। ਆਹ ਦੇਖੋ ਜੀ, ਸਟੀਲ ਦੀ ਗ੍ਰਿਲ ਲੱਗੀ ਹੋਈ ਹੈ ਸਾਰੀ, ਸਾਰੇ ਪਾਸੇ। ਨਾਲ ਪੌੜੀਆਂ ਦੇ ਪੱਥਰ ਵੀ ਲੱਗਾ ਹੋਇਆ। ਮੋਂਟੀ ਬਣੀ ਹੋਈ ਹੈ। ਮੋਂਟੀ ਦੇ ਉੱਪਰ ਟੈਂਕੀ ਰੱਖੀ ਹੋਈ ਹੈ ਜੀ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾ ਦਿਓ, ਤਾਂ ਜੋ ਆਉਣ ਵਾਲੇ ਟਾਈਮ ਵਿੱਚ ਆਪਾਂ ਘਰਾਂ, ਕੋਠੀਆਂ, ਮਕਾਨਾਂ ਦੀ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਨੋਟੀਫਿਕੇਸ਼ਨ ਆ ਜਾਵੇ ਜੀ।